ਜੀ, ਇਹੋ ਜਿਹੇ ਲੰਗਰ ਲੱਗਦੇ ਰਹਿਣੇ ਚਾਹੀਦੇ ਆ ਤੇ ਇਹ ਬੜਾ ਵਧੀਆ ਉਪਰਾਲਾ ਕੀਤਾ ਹੈਗਾ ਜੀ ਭੁਪਿੰਦਰ ਜੀ ਨੇ ਤੇ NRI ਨੇ, ਜੈਦਕਾ ਸਾਹਿਬ, ਤੇ ਇਹਨਾਂ ਨੇ ਉਪਰਾਲਾ ਕੀਤਾ, ਹਰੀਸ਼ ਸ਼ਰਮਾ ਜੀ ਨੇ, ਇਹਨਾਂ ਨੇ। ਤੇ ਨਾਲ ਜਦੋਂ ਮੈਂ ਵੀ ਆਇਆ ਸੀ, ਬੂਟੇ ਜਦੋਂ ਵੰਡੇ ਨੇ ਤੇ ਜਿਵੇਂ ਇੱਕ ਲੇਡੀ ਸੀ ਭੈਣ ਜੀ ਆਏ ਤੇ ਉਹਨਾਂ ਨੂੰ ਮੈਂ ਕਿਹਾ ਵੀ ਲਗਾਇਓ ਵੀ, ਉਹ ਕਹਿੰਦੇ ਜੀ ਬਿਲਕੁਲ ਅਸੀਂ ਪਾਲਾਂਗੇ ਜੀ। ਤੇ ਹੁਣ ਲੋਕ ਸੁਚੇਤ ਹੋ ਰਹੇ ਹਨ, ਸਾਰੇ ਸੁਚੇਤ ਹੋਵਾਂਗੇ ਤਾਂ ਹੀ ਇਹ ਜਿਹੜੀ ਤਪਸ਼ ਵੱਧ ਰਹੀ ਹੈ ਇਸ ਤੋਂ ਬਚਾਂਗੇ, ਅਦਰਵਾਈਜ਼ ਤਾਂ ਬਹੁਤ ਔਖਾ ਹੋ ਜਾਣਾ ਜੀ। ਵਾਤਾਵਰਨ ਨੂੰ ਇਸ ਤਰ੍ਹਾਂ ਹੀ ਬਚਾਇਆ ਜਾ ਸਕਦਾ ਜੀ, ਇਸ ਤਰ੍ਹਾਂ ਦੇ ਹੋਰ ਲੱਗਣੇ ਚਾਹੀਦੇ ਜੀ। ਮੈਂ ਬਿਲਕੁਲ ਆਉਣਾ ਚਾਹੀਦਾ। ਮੈਂ ਤਾਂ ਪਹਿਲਾਂ ਵੀ ਨਾਭੇ ਦੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਸਰਕਾਰੀ ਜਿਹੜੀਆਂ ਖਾਲੀ ਥਾਵਾਂ ਨੇ, ਜਿਹੜੀਆਂ ਬਿਨਾਂ ਵਰਤੀਆਂ ਪਈਆਂ ਨੇ, ਜੇ ਤੁਸੀਂ ਉੱਥੇ ਬੂਟੇ ਲਾਉਣੇ ਨੇ ਤਾਂ ਮੇਰੇ ਦਫ਼ਤਰ ਐਪਲੀਕੇਸ਼ਨ ਦੇ ਦਿਓ ਤੇ ਮੈਂ ਜੰਗਲਾਤ ਵਿਭਾਗ ਤੋਂ ਫ੍ਰੀ ਆਫ ਕਾਸਟ ਬੂਟੇ ਦਵਾ ਦਾਂਗਾ, ਤਾਂ ਜੋ ਜਿਹੜਾ ਸਾਡਾ ਪੰਜਾਬ ਹਰਿਆ ਭਰਿਆ ਬਣ ਸਕੇ ਜੀ।
ਸਰਕਾਰ ਵੱਲੋਂ ਕਿੰਨੇ ਟੀਚਾ ਰੱਖਿਆ ਗਿਆ ਜੀ?
ਆਪਣੇ ਜ਼ਿਲ੍ਹੇ ਦਾ 15 ਲੱਖ ਹੈ ਇਹ ਹੈ ਜੀ। ਮੈਂ ਤਾਂ ਇਹ ਗੱਲ ਕਹਿੰਦਾ ਜੀ, 15 ਲੱਖ ਹੀ ਲਾ ਦੇਣ ਤਾਂ ਉਹਦੇ ਨਾਲ ਬਹੁਤ ਫਰਕ ਪੈ ਜਾਣਾ ਜੀ। ਦੇਖੋ, ਇਹ ਹੈ ਵੀ ਲੋਕ ਬੂਟਾ ਕਹਿ ਦਿੰਦੇ ਜੀ ਵੀ ਅਸੀਂ ਲੈਣੇ, ਬਾਅਦ ਚ ਪਾਲਦੇ ਨਹੀਂ। ਜੇ ਤਾਂ ਬੂਟਾ ਲਗਾ ਕੇ ਪਾਲਣ ਫੇਰ ਹੀ ਫਾਇਦਾ ਜੀ। ਤੇ ਮੈਂ ਤਾਂ ਅਪੀਲ ਕਰਦਾ ਵੀ ਹਰੇਕ ਬੰਦਾ ਘੱਟੋ ਘੱਟ 2-2 3-3 ਰੁੱਖ ਲਾਵੇ ਤੇ ਉਹਨਾਂ ਨੂੰ ਪਾਲੇ ਵੀ, ਤੇ ਬੱਚਿਆਂ ਵਾਂਗੂ ਮੋਹ ਆਉਂਦਾ ਜੀ।
ਇਹ ਇੱਕ ਨਾਭਾ ਨਿਵਾਸੀਆਂ ਵੱਲੋਂ ਬੜੀ ਵਧੀਆ ਉਪਰਾਲਾ ਹੈ ਜੀ ਤੇ ਇਹਦੇ 'ਚ ਨਾਭੇ ਦੇ ਜਿਹੜੇ NRI ਭਰਾ ਨੇ ਉਹ ਵੀ ਵਿੱਚ ਸ਼ਾਮਲ ਹੋਏ ਨੇ ਕਿ ਵਾਤਾਵਰਨ ਨੂੰ ਬਚਾਉਣ ਵਾਸਤੇ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ ਕਿ ਬਹੁਤ ਹੀ ਚੰਗਾ ਤੇ ਉਪਰਾਲਾ ਇਹਨਾਂ ਦਾ ਹੈਗਾ, ਜਿਹਦੇ 'ਚ ਕੋਈ ਵੀ ਆ ਕੇ ਇਹਨਾਂ ਤੋਂ ਫਲਦਾਰ ਜਾਂ ਛਾਂ ਵਾਲੇ ਕੋਈ ਵੀ ਬੂਟੇ ਲਿਜਾ ਸਕਦਾ ਹੈ, ਜਿਹੜੇ ਕਿ ਕੱਲ੍ਹ ਨੂੰ ਰੁੱਖ ਬਣ ਕੇ ਛਾਵਾਂ ਦੇਣਗੇ। ਤੇ ਜਿਹੜੇ ਗਰਮੀ ਇੰਨੀ ਪੈਂਦੀ ਹੈ ਮਈ ਤੇ ਜੂਨ ਦੇ ਮਹੀਨੇ ਦੇ ਵਿੱਚ, ਤੇ ਉਦੋਂ ਲੋਕਾਂ ਨੂੰ ਛਾਵਾਂ ਦੇਣਗੇ ਤੇ ਲੋਕਾਂ ਨੂੰ ਆਰਾਮ ਆਊਗਾ ਇਹਨਾਂ ਗਰਮੀ ਦੇ ਦਿਨਾਂ 'ਚ।
ਇਹ ਸਭ ਕੁਝ ਫ੍ਰੀ ਆਫ ਕੋਸਟ ਹੀ ਹੈ ਨਾ?
ਤੇ ਬਹੁਤ ਵਧੀਆ ਉਪਰਾਲਾ ਹੈ। ਹਾਂਜੀ, ਬਿਲਕੁਲ, ਇੱਥੇ ਫ੍ਰੀ ਆਫ ਕਾਸਟ ਹੈ। ਕੋਈ ਵੀ ਆ ਕੇ ਆਪਦਾ ਮਨਪਸੰਦ ਬੂਟਾ ਲਿਜਾ ਸਕਦਾ ਹੈ ਤੇ ਆਪਣੇ ਘਰ ਦੇ ਵਿੱਚ ਜਾਂ ਆਲੇ ਦੁਆਲੇ ਲਾ ਸਕਦਾ ਹੈ ਤੇ ਬਹੁਤ ਵਧੀਆ ਉਪਰਾਲਾ ਹੈ ਜੀ।
ਜਿਸ ਤਰ੍ਹਾਂ ਇਹ ਕਰ ਰਹੇ ਨੇ, ਹੋਰ ਵੀ ਸੰਸਥਾਵਾਂ ਨੂੰ ਕਰਨ ਦੀ ਲੋੜ ਹੈ, ਕਿਉਂਕਿ ਡੇ ਬਾਏ ਡੇ ਇਨਕਰੀਜ਼ ਹੋ ਰਹੀ ਆ।
ਹਾਂਜੀ ਹਾਂ, ਦਿਨ ਬ ਦਿਨ ਆਪਾਂ ਦੇਖ ਰਹੇ ਹਾਂ, ਚਾਹੇ ਉਹ ਡਿਵੈਲਪਮੈਂਟ ਦੇ ਪੱਖੋਂ ਕਹਿ ਲਈਏ ਕਿ ਰੁੱਖ ਕੱਟੇ ਜਾਂਦੇ ਨੇ, ਪਰ ਇਹ ਇਲਾਕਾ ਨਿਵਾਸੀਆਂ ਵੱਲੋਂ ਵਧੀਆ ਪਹਿਲ ਹੈ ਕਿ ਫੇਰ ਤੋਂ ਨਾਭੇ ਨੂੰ ਹਰਿਆ ਭਰਿਆ ਕਰਨ ਦਾ ਇੱਕ ਵਧੀਆ ਉਪਰਾਲਾ ਹੈ ਇਹ।
ਕੀ ਲੱਗਦਾ ਬਾਰਿਸ਼ ਵੀ ਨਹੀਂ ਪੈ ਰਹੀ ਨਾਭੇ ਤੇ ਸਾਰੀ ਜਗ੍ਹਾ ਪੈ ਰਿਹਾ, ਲੱਗਦਾ ਰੁੱਖ ਦੀ ਘਾਟ ਹੈਗੀ ਆ?
ਤੇ ਰੁੱਖਾਂ ਨਾਲ ਜੇ ਬਾਰਿਸ਼ ਹੁੰਦੀ ਹੈ ਤਾਂ ਉਹਦੇ ਨਾਲ ਮਿੱਟੀ ਖਰਾਬ ਨਹੀਂ ਹੁੰਦੀ, ਇੱਧਰ ਉੱਧਰ ਜਿਵੇਂ ਸੋਇਲ ਐਰੋਜਨ ਹੁੰਦੀ ਹੈ ਉਹ ਤੋਂ ਬਚਤ ਹੋ ਜਾਂਦੀ ਹੈ। ਇਸ ਕਰਕੇ ਰੁੱਖਾਂ ਦਾ ਇੰਪੋਰਟੈਂਸ ਤਾਂ ਆਪਣੀ ਥਾਂ ਤੇ ਹੈ।
ਤੁਸੀਂ ਕਿੱਥੇ ਰਹਿਣੇ ਹੁਣ ਇਸ ਟਾਈਮ?
ਮੈਂ ਕੈਨੇਡਾ ਐਡਮਿੰਟਨ ਰਹਿੰਦਾ ਜੀ।
ਕੈਨੇਡਾ ਤੋਂ ਜਿਹੜਾ ਇੱਥੇ ਆ ਕੇ ਤੁਸੀਂ ਲੰਗਰ ਲਾ ਰਹੇ ਹੋ ਫ੍ਰੀ ਆਫ ਕਾਸਟ ਬੂਟਿਆਂ ਦਾ, ਕਿਸ ਤਰ੍ਹਾਂ ਦੇਖਦੇ ਹੋ?
ਐਕਚੁਅਲੀ ਉੱਥੇ ਅਸੀਂ ਦੇਖਦੇ ਐਡਮਿੰਟਨ ਹੋ ਗਿਆ, ਸਾਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ, ਬਹੁਤ ਜ਼ਿਆਦਾ ਛਾਂ ਹੈ। ਮੀਂਹ ਬਾਰਿਸ਼ਾਂ ਦਾ ਵਧੀਆ ਕਾਰਨ ਹੈਗਾ, ਬਾਰਿਸ਼ਾਂ ਬਹੁਤ ਪੈਂਦੀਆਂ ਨੇ। ਇੱਥੇ ਆਇਆ ਮੈਂ, ਦਰਖਤਾਂ ਦੀ ਬਹੁਤ ਘਾਟ ਹੈ। ਆਉਣ ਵਾਲੀ ਪੀੜ੍ਹੀ ਨੂੰ ਅਸੀਂ ਦੇਖੀਏ ਕਿ ਦਰਖਤ ਲੱਗਣ, ਉਹਨਾਂ ਨੂੰ ਛਾਂ ਮਿਲੇ, ਵਾਤਾਵਰਨ ਵਧੀਆ ਹੋਵੇ ਅਤੇ ਗਲੋਬਲ ਵਾਰਮਿੰਗ ਜਿਹੜੀ ਚੱਲ ਰਹੀ ਹੈ ਉਹ ਤੋਂ ਨਿਸ਼ਠ ਪਾਈ ਜਾਵੇ।
ਜਿਵੇਂ ਦੇਖਿਆ ਇੱਥੇ ਆ ਕੇ ਗਰਮੀ ਬਹੁਤ ਆ ਗਈ।
ਗਰਮੀ ਦਾ ਕਾਰਨ ਇਹੀ ਹੈ ਦਰਖਤ। ਦਰਖਤ ਜਿੰਨੇ ਜ਼ਿਆਦਾ ਦਰਖਤ ਹੋਣਗੇ, ਛਾਂਦਾਰ ਫਲਦਾਰ ਬੂਟੇ ਲਗਾਏ ਜਾ ਰਹੇ ਨੇ। ਅੱਜ ਅਸੀਂ ਆਲਮੋਸਟ 500 ਬੂਟਾ ਦਾ ਲੰਗਰ ਲਗਾਇਆ। ਇਨ ਫਿਊਚਰ 'ਚ ਵੀ ਸੋਚਾਂਗੇ ਕਿ ਆਉਣ ਵਾਲੀ ਪੀੜ੍ਹੀ ਅਤੇ ਸਾਡਾ ਜਿਹੜੀ ਯੰਗ ਜਨਰੇਸ਼ਨ ਹੈ ਇਹ ਕੰਮ ਕਰੇ ਅਤੇ ਵਾਤਾਵਰਨ ਸੁਰੱਖਿਅਤ ਬਣਾਇਆ ਜਾਵੇ।
ਬਤੌਰ ਤੁਸੀਂ NRI, ਹੋਰ NRI ਨੂੰ ਭਰਾਵਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਬਸ ਇਹੀ ਕਰਨਾ ਕਿ ਆਓ ਅਤੇ ਆਪਾਂ ਹੋਰ ਵੀ ਸੇਵਾ ਦਾਨ ਪੁੰਨ ਕਰਦੇ ਹਾਂ। ਇਸ ਤੋਂ ਬੜਾ ਦਾਨ ਪੁੰਨ ਕੋਈ ਨਹੀਂ ਹੈਗਾ ਅਤੇ ਜ਼ਰੂਰ ਕਰਨਾ ਚਾਹੀਦਾ ਸਾਰਿਆਂ ਨੂੰ।
ਤਾਂ ਜਿਵੇਂ ਬਾਰਿਸ਼ ਨਹੀਂ ਹੋ ਰਹੀ ਹੈਗੀ ਤੇ ਬਾਰਿਸ਼ਾਂ ਨਾ ਹੋਣ ਦਾ ਜਿਹੜਾ ਮੂਲ ਕਾਰਨ ਹੈ ਇਹੀ ਹੈ ਵੀ ਬੂਟੇ ਬਹੁਤ ਜ਼ਿਆਦਾ ਕਟਾਈ ਹੋ ਚੁੱਕੀ। ਇਸੇ ਕਰਕੇ ਅਸੀਂ ਬੂਟੇ ਵੱਧ ਤੋਂ ਵੱਧ ਲਗਾ ਰਹੇ ਹਾਂ। ਇਹ ਸਾਰੇ ਬੂਟੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਆ, ਇਹ 'ਚ ਫਲਾਂ ਵਾਲੇ ਵੀ ਹੈਗੇ ਨੇ ਤੇ ਉਹ ਵੀ ਹੈਗੇ ਜਿਹੜੇ ਛਾਂਦਾਰ ਹੈਗੇ ਨੇ। ਫਲਾਂ ਵਾਲੇ ਵੀ ਉਹ ਨੇ ਜਿਹੜੇ ਵੱਡੇ ਬੂਟੇ ਹੋਣਗੇ, ਛਾਂ ਵੀ ਦੇਣਗੇ, ਫਲ ਵੀ ਦੇਣਗੇ। ਤੇ ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਚਾਰ ਪੰਜ ਜਣਿਆਂ ਨੇ ਮਿਲ ਕੇ ਵੀ ਬੂਟੇ ਫ੍ਰੀ ਆਫ ਕਾਸਟ ਵੰਡੇ ਜਾਣ। ਤੇ ਸਭ ਨੂੰ ਬੇਨਤੀ ਕਰ ਰਹੇ ਹਾਂ ਵੀ ਜਿਹੜਾ ਬੰਦਾ ਬੂਟਾ ਲੈ ਕੇ ਜਾ ਰਿਹਾ ਉਹ ਬੂਟਾ ਲਗਾਵੇ ਜ਼ਰੂਰ, ਉਹਨੂੰ ਪਾਲੇ ਜ਼ਰੂਰ। ਇਹ ਨਾ ਹੋਵੇ ਵੀ ਕਿਤੇ ਨਾ ਘਰ ਸੁੱਟ ਕੇ ਖੇਹ ਖਰਾਬੀ ਹੋਵੇ ਨਾ। ਤੇ ਸਾਡੀ ਤਾਂ ਸਾਰੇ ਪੰਜਾਬ ਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਬੂਟੇ ਲਗਾਓ ਤਾਂ ਕਿ ਆਪਣੇ ਪੰਜਾਬ ਨੂੰ ਆਪਾਂ ਜਲਦੀ ਤੋਂ ਜਲਦੀ ਜਲਦੀ ਦੁਬਾਰਾ ਤੋਂ ਖੁਸ਼ਹਾਲ ਕਰ ਸਕੀਏ।
ਜੇ ਇਸ ਤਰ੍ਹਾਂ ਦਾ ਉਪਰਾਲਾ ਸਾਰੀ ਪੰਜਾਬ ਵਾਸੀ, ਫਿਰ ਲੱਗਦਾ ਵੀ ਆਉਣ ਵਾਲੇ ਸਮੇਂ ਜਿਵੇਂ ਗਰਮੀ ਬਹੁਤ ਆ, ਇਸ ਤੋਂ ਬਚਿਆ ਜਾ ਸਕਦਾ।
ਫਿਰ ਤਾਂ ਪੰਜਾਬ ਹਿਮਾਚਲ ਬਣ ਜਾਊਗਾ ਜੀ, ਜੇ ਸਾਰੇ ਇਹੋ ਜਿਹਾ ਉਪਰਾਲਾ ਕਰਨ ਫਿਰ ਤਾਂ ਮਜ਼ਾ ਆ ਜਾਊਗਾ। ਯਾਨੀ ਸਾਡੀ ਤਾਂ ਇਹੀ ਕੋਸ਼ਿਸ਼ ਵੀ ਹੈ, ਸਭ ਨੂੰ ਬੇਨਤੀ ਵੀ ਹੈ। ਹੁਣ ਤੁਸੀਂ ਦੇਖੋ ਅੱਜ ਕਿੰਨੀ ਚਿਪਚਿਪਾਹਟ ਹੈ, ਕਾਰਨ ਕੀ ਹੈ? ਮੀਂਹ ਨਹੀਂ ਪੈ ਰਹੇ ਹੈਗੇ। ਤੇ ਜੇ ਮੀਂਹ ਪੈਣਗੇ, ਮੀਂਹ ਇਹਨਾਂ ਨਾਲ ਹੀ ਪੈਣਗੇ ਜੇ ਬੂਟੇ ਹੋਣਗੇ ਤਾਂ।
ਬਹੁਤ ਵਧੀਆ ਉਪਰਾਲਾ ਜੀ, ਕਿਉਂਕਿ ਹਰੇਕ ਨੂੰ ਆਪਣੇ ਘਰ ਦੇ ਵਿੱਚ ਇੱਕ ਨਾ ਇੱਕ ਬੂਟਾ, ਦਰਖਤ ਜ਼ਰੂਰ ਲਗਾਉਣਾ ਚਾਹੀਦਾ। ਮੈਂ ਪੂਰੇ ਨਾਭਾ ਨਿਵਾਸੀਆਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ, ਜਿਵੇਂ ਕਿ ਹਰੇਕ ਕੋਈ ਇੱਕ ਏਸੀ ਲੈਂਦਾ ਤਾਂ ਉਹ ਏਸੀ ਦੇ ਨਾਲ ਇੱਕ ਬੂਟਾ ਵੀ ਜ਼ਰੂਰ ਲੈ ਕੇ ਜਾਵੇ, ਆਪਣੇ ਘਰ ਦੇ ਬਾਹਰ ਜ਼ਰੂਰ ਲਗਾਵੇ, ਤਾਂ ਕਿ ਜੋ ਵੀ ਡੰਗਰ ਨੇ, ਜਾਨਵਰ ਨੇ, ਉਹਨਾਂ ਨੂੰ ਵੀ ਛਾਂ ਮਿਲੇ ਔਰ ਜੋ ਕੰਮ ਕਰਦੇ ਨੇ ਉਹਨਾਂ ਨੂੰ ਵੀ ਬੈਠਣ ਦੇ ਲਈ ਇੱਕ ਅੱਛਾ ਉਪਰਾਲਾ ਮਿਲੇ, ਤਾਂ ਕਿ ਇਹ ਵੱਧਦੇ ਤਾਪਮਾਨ ਦੇ ਵਿੱਚ, ਮੌਸਮ ਦੇ ਵਿੱਚ ਇੱਕ ਅੱਛਾ ਉਪਰਾਲਾ, ਤਾਂ ਕਿ ਇਹ ਸਭ ਨੂੰ ਆਪਣੇ ਘਰ ਦੇ ਵਿੱਚ ਕਰਨਾ ਚਾਹੀਦਾ ਵਾ।
ਨਾਭਾ ਦੇ ਵਿੱਚ ਪਹਿਲੀ ਵਾਰ ਬੂਟਿਆਂ ਦਾ ਲੰਗਰ ਲੱਗਿਆ ਤਾਂ ਸਾਨੂੰ ਬਹੁਤ ਵਧੀਆ ਹੋ ਰਿਹਾ ਤੇ ਬੂਟਿਆਂ ਦੀ ਸੇਵਾ ਕੋਈ ਕਰ ਰਿਹਾ ਤਾਂ ਬਹੁਤ ਅੱਛੀ ਹੈ ਜੀ। ਤੇ ਛਾਂ ਤੋਂ ਵੀ ਹੋਰ ਹਵਾ ਲਈ, ਆਪਣੇ ਲਈ ਜਿਹੜੀ ਹਵਾ ਪ੍ਰਦੂਸ਼ਣ ਹੋ ਰਹੀ ਸੀ, ਇਹਦੇ ਨਾਲ ਵਾਤਾਵਰਨ ਵੀ ਸਾਫ਼ ਰਹੂਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹਾ ਅੱਛਾ ਬਿਲਟੀ ਵੀ ਰਹੇਗੀ।
ਜਿਵੇਂ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਹਦੇ ਨਾਲ ਕੰਟਰੋਲੇਬਲ ਤਾਂ ਹੋ ਜਾਊਗਾ?
ਹਾਂਜੀ, ਇਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਤਾਂ ਬੂਟਿਆਂ ਨਾਲ ਬਹੁਤ ਹੀ ਜ਼ਿਆਦਾ ਧੁੱਪ ਦਾ ਕੰਟਰੋਲ ਰਹੂਗਾ ਜੀ ਤੇ ਆਪਾਂ ਨੂੰ ਛਾਵੇਂ ਬੈਠਣ ਦੀ ਮੌਕਾ ਮਿਲੂਗਾ ਜੀ।
ਉਹ ਪਰਿਆਵਰਨ ਸਹੀ ਹੋਊਗਾ, ਸਾਰੇ ਪਾਸੇ ਲਾਵਾਂਗੇ ਅਸੀਂ ਤਾਂ ਹੁਣ ਰਸਤੇ 'ਚ ਲਾ ਕੇ ਜਾਵਾਂਗੇ। ਦੇਖਭਾਲ ਲੈ, ਅਸੀਂ ਤਾਂ ਰੋਜ਼ ਇਹੀ ਕੰਮ ਕਰਦੇ ਹਾਂ। ਇਹ ਤਾਂ ਬਹੁਤ ਵਧੀਆ ਉਪਰਾਲਾ ਚੱਲਿਆ ਵੀ, ਬਲਕਿ ਹੋਰ ਵੀ ਹੈ, ਆਪਾਂ ਹੋਰ ਨੂੰ ਵੀ ਸੁਜੈਸਟ ਕਰਾਂਗੇ।
ਫ੍ਰੀ ਆਫ ਕਾਸਟ ਸੰਸਥਾ ਵੱਲੋਂ ਕੀਤਾ ਜਾ ਰਿਹਾ, ਦਿੱਤੇ ਜਾ ਰਹੇ ਬੂਟੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਅਸੀਂ ਲਾਵਾਂਗੇ, ਮੈਂ ਤਾਂ ਸਾਰੇ ਹੀ ਲਾ ਦੇਣਾ।